ਜੀ, ਤੁਸੀਂ ਦੇਖ ਰਹੇ ਹੋ ਪੰਜਾਬੀ ਨੰਬਰ 1 ਤੇ ਅਸੀਂ ਅੱਜ ਪਹੁੰਚੇ ਹਾਂ ਮੰਢਾਲਾ ਛੰਨਾ, ਜਿੱਥੇ ਕਿ ਇਹ ਸਤਲੁਜ ਦਰਿਆ ਬੰਨ੍ਹ ਨੂੰ ਢਾਹ ਲਾਈ ਜਾਂਦਾ ਤੇ ਬੰਨ੍ਹ ਜਿਹੜਾ ਸੀਗਾ, ਇਹ ਦਰਿਆ ਸੀਗਾ ਜਿਹੜਾ ਇੱਥੋਂ 7-8 ਕਿੱਲੇ ਪਿੱਛੇ ਸੀਗਾ, ਉਹ ਇਸ ਟਾਈਮ ਪ੍ਰੋਪਰ ਬੰਨ੍ਹ ਦੇ ਨਾਲ ਲੱਗ ਗਿਆ ਆ ਕੇ ਤੇ ਬੰਨ੍ਹ ਨੂੰ ਢਾਹ ਲਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਵਹਾਅ ਜਿਹੜਾ ਉਹ ਬੰਨ੍ਹ ਦੇ ਨਾਲ, ਮੰਢਾਲਾ ਛੰਨਾ ਦੇ ਨਾਲ ਬਿਲਕੁਲ ਲਾਗੇ ਆ ਗਿਆ ਤੇ ਬਹੁਤ ਹੀ ਜ਼ੋਰ ਦੇ ਨਾਲ ਸਤਲੁਜ ਦਰਿਆ ਜਿਹੜਾ ਉਹ ਚੱਲ ਰਿਹਾ। ਸੋ ਜੇ ਇੱਥੇ ਕੋਈ ਕਾਰਵਾਈ ਨਾ ਹੋਈ, ਇੱਥੇ ਮਿੱਟੀ ਨਾ ਪਾਈ ਗਈ, ਬੋਰੇ ਨਾ ਲਾਏ ਗਏ, ਤਾਂ ਇਹ ਹੋ ਸਕਦਾ ਕਿ ਇਸ ਬੰਨ੍ਹ ਨੂੰ ਵੀ ਢਾਹ ਲਾ ਕੇ ਤੇ ਅੰਦਰਲੇ ਬੰਨੇ ਹਜ਼ਾਰਾਂ ਕਿੱਲਾ ਪੈਲੀ ਦਾ ਤੇ 10-15 ਪਿੰਡ ਆ ਜਿਹੜੇ ਉਹ ਡੁੱਬ ਸਕਦੇ ਨੇ। ਸੋ ਸਭ ਨੂੰ ਬੇਨਤੀ ਹੈ ਕਿ ਇੱਥੇ ਪਹੁੰਚਣ ਦੀ ਲੋੜ ਆ, ਇੱਥੇ ਮਿੱਟੀ ਦੀ ਲੋੜ ਆ, ਇੱਥੇ ਬੋਰਿਆਂ ਦੀ ਲੋੜ ਆ ਤੇ ਇੱਥੇ ਸੇਵਾਦਾਰਾਂ ਦੀ ਲੋੜ ਆ। ਸੋ ਇਹਨਾਂ ਚੀਜ਼ਾਂ ਉੱਤੇ ਗੌਰ ਕਰਨ ਦੀ ਲੋੜ ਆ। ਬਹੁਤਾ ਲੋਕ ਜਿਹੜੇ ਰਾਸ਼ਨ ਲੈ ਕੇ ਆਉਂਦੇ, ਉਹਨਾਂ ਰਾਸ਼ਨ ਦੀ ਇੱਥੇ ਉਨੀ ਲੋੜ ਨਹੀਂ, ਇੱਥੇ ਮਿੱਟੀ ਦੀ ਲੋੜ ਆ ਤੇ ਇੱਥੇ ਬੋਰਿਆਂ ਦੀ ਲੋੜ ਆ। ਤੇ ਹੋਰ ਵੀ ਆਪਾਂ ਅੱਗੇ ਇੱਥੋਂ ਦੇ ਲੋਕਾਂ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਤੁਹਾਡੇ ਨਾਲ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਕਾਫੀ ਦਿਨਾਂ ਤੋਂ ਢਾਹ ਲੱਗੀ ਹੋਈ ਆ ਸਤਲੁਜ ਦਰਿਆ ਦੀ ਮੰਢਾਲਾ ਛੰਨਾ ਬੰਨ੍ਹ ਨੂੰ।
ਠੀਕ ਹੈ ਜੀ।
ਤੇ ਸੰਗਤਾਂ ਜਦੋਜਹਿਦ ਕਰ ਰਹੀਆਂ, ਪ੍ਰਸ਼ਾਸਨ ਲੱਗਾ ਹੋਇਆ ਵਾ, ਮਿਲਟਰੀ ਵੀ ਪਹੁੰਚੀ ਆ, ਬਾਬਾ ਬਲਬੀਰ ਸਿੰਘ ਜੀ ਸੀਚੇਵਾਲ ਉਹ ਵੀ ਲੱਗੇ ਹੋਏ ਆ। ਤੇ ਸੰਗਤਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਪਹੁੰਚੋ, ਕਿਉਂਕਿ ਰਾਸ਼ਨ ਆਪਾਂ ਬਹੁਤ ਢੋ ਲਿਆ। ਰਾਸ਼ਨ ਦੀ ਕੋਈ ਲੋੜ ਨਹੀਂ ਹੈਗੀ। ਜੇ ਸੇਵਾ ਕਰਨੀ, ਇੰਨਾ ਵੱਡਾ ਇਲਾਕਾ ਆਪਾਂ ਬਚਾਉਣਾ, ਇੱਥੇ ਆਪਾਂ ਕੇਵਲ ਤਮਾਸ਼ਾ ਦੇਖਣ ਵਾਸਤੇ ਨਾ ਆਈਏ, ਭੀੜ ਬਣਾਉਣ ਵਾਸਤੇ ਨਾ ਆਈਏ, ਜਾਂ ਤਾਂ ਜੋ ਕੰਮ ਵਿੱਚ ਰੁਕਾਵਟ ਪਵੇ। ਸੋ ਬੇਨਤੀ ਹੈ, ਜਿਹੜੇ ਨੌਜਵਾਨ ਆਉਂਦੇ ਵੱਧ ਤੋਂ ਵੱਧ ਸੇਵਾ ਕਰੋ। ਬਾਕੀ ਜਿਹੜੇ ਦੂਰ ਦੁਰਾਡੇ ਸਾਡੇ ਵੀਰ ਬੈਠੇ ਪੰਜਾਬ 'ਚ, ਉਹਨਾਂ ਨੂੰ ਬੇਨਤੀ ਹੈ ਮਿੱਟੀ ਦੀਆਂ ਟਰਾਲੀਆਂ, ਟਿੱਪਰ, ਮਿੱਟੀ ਦੇ ਬੋਰੇ ਭਰ ਕੇ ਲਿਆ ਸਕਦੇ, ਵੱਧ ਤੋਂ ਵੱਧ ਲਿਆਓ। ਇਹ ਬਹੁਤ ਵੱਡੀ ਸੇਵਾ ਹੋਵੇਗੀ ਜੇ ਆਪਾਂ ਇਹ ਬੰਨ੍ਹ ਬਚਾ ਲਿਆ ਤੇ ਬਹੁਤ ਵੱਡਾ ਇਲਾਕਾ ਅਰਬਾਂ ਖਰਬਾਂ ਦਾ ਨੁਕਸਾਨ ਹੋਣੋਂ ਉਹ ਬਚ ਸਕਦਾ।
ਇਹ ਜੇ ਬੰਨ੍ਹ ਆਪਾਂ ਮੰਨ ਲਓ ਕਿ ਨਾ ਹੋਵੇ, ਕਿ ਜੇ ਕਿਤੇ ਢਾਹ ਲੱਗ ਗਈ ਇਹਨੂੰ, ਤੇ ਇੱਧਰ ਕਿੰਨੀ ਜ਼ਮੀਨ ਆ ਜਿਹੜੀ, ਇਹ ਕਿੰਨੇ ਪਿੰਡ ਆ ਜਿਹੜੇ ਖਤਰੇ ਦੇ ਵਿੱਚ ਆ ਸਕਦੇ?
ਇਹ ਸੈਂਕੜੇ ਪਿੰਡ ਆ ਜੀ ਜਿਹੜੇ ਲਪੇਟ ਦੇ ਵਿੱਚ ਆ ਜਾਣੇ ਆ।
ਠੀਕ ਹੈ।
ਜੇ ਬੰਨ੍ਹ ਟੁੱਟਦਾ।
ਠੀਕ ਹੈ ਜੀ।
ਉਹ ਅੰਦਾਜ਼ਾ ਹੀ ਨਹੀਂ ਲਾਇਆ ਜਾ ਸਕਦਾ, ਅਰਬਾਂ ਖਰਬਾਂ ਸੰਖ ਪਤਾ ਨਹੀਂ ਕਿੰਨਾ ਕੁ ਨੁਕਸਾਨ, ਜਿਹੜੀ ਫਸਲ ਖੜੀ ਆ ਉਹ ਤੇ ਹੋਣਾ ਹੀ ਹੋਣਾ, ਘਰਾਂ ਦਾ ਪਤਾ ਨਹੀਂ ਕਿੰਨਾ ਨੁਕਸਾਨ ਹੋ ਜਾਣਾ।
ਇਹ ਸਤਲੁਜ ਦਰਿਆ ਕਹਿੰਦੇ ਬਹੁਤ ਦੂਰ ਸੀ ਪਿੱਛੇ, ਤੇ ਇਹ ਇੱਧਰਲੇ ਬੰਨੇ ਕਿਸ ਕਾਰਨ ਆਇਆ, ਇੱਧਰਲੇ ਬੰਨੇ ਢਾਹ ਲਾਈ ਹੈ?
ਇਹ ਦੱਸਣ ਮੁਤਾਬਕ ਕੁਛ ਤਾਂ ਇੱਥੋਂ ਘਰਾਂ ਨੇ ਮਿੱਟੀ ਚੁਕਾਤੀ ਜ਼ਿਆਦਾ।
ਅੱਛਾ ਜੀ।
ਉਹ ਮਿੱਟੀ ਜ਼ਿਆਦਾ ਚੁਕਾਉਣ ਦੇ ਨਾਲ ਵੀ ਉਹ ਵਹਾਣ ਜਿਹੜਾ ਪਾਣੀ ਦਾ ਇੱਧਰ ਨੂੰ ਹੋ ਗਿਆ। ਬਾਕੀ ਪਾਣੀ ਦਾ ਜਿੱਧਰ ਨੂੰ ਵਹਾਣ ਹੁੰਦਾ ਵਾ, ਉਹ ਫਿਰ ਉੱਧਰ ਹੀ ਤੁਰਿਆ ਜਾਂਦਾ। ਬਹੁਤ ਦੂਰ ਸੀਗਾ ਦਰਿਆ ਜਿਹੜਾ, ਉਹ ਜਿੱਥੇ ਰੇਤੀ ਪਈ ਆ, ਚੱਕ ਕੇ ਸੁੱਟੀ ਆ ਉਹਨੇ।
ਹਾਂਜੀ, ਹਾਂਜੀ।
ਉੱਥੋਂ ਚੱਲ ਕੇ ਹੌਲੀ ਹੌਲੀ ਇੱਥੇ ਆ ਗਿਆ। ਪਹਿਲਾਂ ਪਾਣੀ ਜ਼ਿਆਦਾ ਰਿਹਾ, ਉਦੋਂ ਨਹੀਂ ਢਾਹ ਲੱਗੀ। ਜਿੱਥੇ ਵੀ ਢਾਹ ਲੱਗੀ ਆ, ਮੁੜਦੇ ਹੋਏ ਪਾਣੀ, ਲਹਿੰਦੇ ਪਾਣੀ ਨੇ ਢਾਹ ਲਾਈ।
ਮਿੱਟੀ ਲੈ ਕੇ ਲੋਕ ਆ ਜਾਣ ਇੱਥੇ?
ਇਹ ਜੀ ਲੋਹੀਆਂ ਤੋਂ ਨਲ ਪਿੰਡ, ਮਾਣਕ ਨਲ ਨਲ ਤੋਂ ਫਿਰ ਮੁੰਡੀ ਚੋਲੀਆਂ, ਉੱਥੋਂ ਬੰਨ ਪਿੱਛੇ ਪੁਲ ਤੋਂ, ਪੁਲ ਟੱਪੇ ਜਦੋਂ ਨੱਲ ਵਾਲਾ, ਉੱਥੋਂ ਬੰਨ ਮੁੜ ਪੈਣਾ ਸੱਜੇ ਹੱਥ।
ਜੀ। ਠੀਕ ਹੈ ਜੀ।
ਜਦੋਂ ਆਪਾਂ ਲੋਹੀਆਂ ਵਾਲੀ ਸਾਈਡ ਤੋਂ ਆਉਂਦੇ ਆ।
ਠੀਕ ਹੈ ਜੀ।
ਤੇ ਬੰਨੇ ਪੈ ਜਾਣਾ ਦੂਸਰੇ, ਪਹਿਲੇ ਬੰਨ ਨਹੀਂ ਮੁੜਨਾ, ਦੂਸਰੇ ਬੰਨ ਮੁੜਨਾ।
ਠੀਕ ਹੈ ਜੀ।
ਜਿਹੜਾ ਸਤਲੁਜ ਦਰਿਆ ਦਾ ਧੁੱਸੀ ਬੰਨ ਆ।
ਠੀਕ ਹੈ ਜੀ।
ਉਸ ਬੰਨੇ ਮੁੜ ਕੇ ਸਿੱਧਾ ਬੰਨੇ ਆ ਜਾਓ, ਅੱਗੇ ਆਪੇ ਸੰਗਤ ਲੱਗੀ ਦਿਸ ਪੈਣੀ ਆ। ਮੰਡਾਲਾ ਛੰਨਾ ਪਿੰਡ ਦੇ ਵਿੱਚ ਆ ਜਿਹੜੀ ਢਾਹ ਲੱਗੀ ਆ।
ਠੀਕ ਹੈ ਜੀ। ਇਹ ਜੀ ਜਿਹੜਾ ਲੋਹੀਆਂ ਤੋਂ ਮਖੂ ਵਾਲਾ ਜਾਂਦਾ ਵੱਡਾ ਰੋਡ ਆ, ਉੱਥੋਂ ਮਾਣਕ ਪੈਂਦਾ ਤੇ ਮਾਣਕ ਤੋਂ ਅੱਗੇ ਨੱਲ ਆਉਂਦਾ, ਨੱਲ ਵਾਲਾ ਪੁਲ ਵੱਜਦਾ, ਉਸ ਤੋਂ ਅਗਲੇ ਪੁਲ ਤੋਂ ਮੁੜ ਕੇ ਆ ਕੇ ਬੰਨੇ ਬੰਨ ਤੁਸੀਂ ਆਉਣਾ ਵਾ ਤੇ ਤਾਂ ਜਾ ਕੇ ਅੱਗੇ ਪਾਸੇ ਤੁਹਾਨੂੰ ਦਿਖ ਜਾਣਾ ਕਿ ਬਹੁਤ ਹੀ ਵੱਡੀ ਸੰਗਤ ਲੱਗੀ ਹੋਈ ਆ ਇਸ ਬੰਨ ਨੂੰ ਬਚਾਉਣ ਲਈ। ਸੋ ਜਿਹੜੇ ਮੰਡਾਲਾ ਛੰਨਾ, ਜਿਹੜੇ ਦੂਰ ਨੱਲ ਤੋਂ ਪੁੱਛ ਸਕਦੇ ਆ ਕਿ ਇਹ ਕਿੱਥੇ ਆਉਣਾ ਤੁਸੀਂ।
ਪੁੱਛ ਸਕਦੇ।